ਨਾਮ ਹੈ ਤੁਹਾਡਾ?
ਆਸ਼ੀਸ਼ ਕੁਮਾਰ।
ਅੱਜ ਕਿਵੇਂ ਆਏ ਹੋ ਇੱਥੇ ਇਸ ਚੌਂਕੀ 'ਚ?
ਇੱਥੇ ਮੱਝਾਂ ਰਾਤ ਚੋਰੀ ਹੋ ਗਈ ਸੀ, ਮੱਝ ਤੇ ਕੱਟੀ।
ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ ਆਪਣੇ ਨੋਰੇ ਚ ਲੈ ਗਿਆ ਖੋਲ ਕੇ।
ਅਹ ਕਦੋਂ ਕੁ ਚੋਰੀ ਹੋਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਰਾਤ ਨੂੰ ਡੈਡੀ ਸਵੇਰੇ ਗਿਆ ਸੀ ਪੱਠੇ ਪਾਉਣ, ਉਦੋਂ ਪਤਾ ਲੱਗਿਆ।
ਹੂੰ, ਉਦੋਂ ਪਤਾ ਲੱਗਿਆ ਪਸ਼ੂ ਨਹੀਂ ਹੈਗੇ?
ਨਹੀਂ।
ਤੇ ਹੁਣ ਕੋਈ ਅਹ, ਦਰਖਾਸਤ ਦਿੱਤੀ ਇੱਥੇ ਚੌਂਕੀ?
ਦਰਖਾਸਤ ਦਿੱਤੀ ਪੁਲਿਸ ਚੌਕੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਤਾਂ ਕੋਈ ਰਿਸਪੌਂਸ ਨਹੀਂ ਦਿੱਤਾ ਇੰਨਾ ਵਧੀਆ।
ਹੂੰ।
ਤੇ ਬਾਕੀ ਵੀਡੀਓ ਵੇਖੀ ਹੁਣ।
ਕਹਿੰਦੇ ਸੀਸੀਟੀਵੀ 'ਚ?
ਉਹ ਕਹਿੰਦੇ ਵੀ ਗੱਡੀ ਦੇ ਨਾ ਤਾਂ ਨੰਬਰ ਵੇਖ ਰਿਹਾ, ਨਾ ਪਤਾ ਲੱਗ ਰਿਹਾ ਵੀ ਇਹਦੀ ਕੋਈ ਫਾਲ ਨਹੀਂ ਹੋ ਹੈ।
ਹੂੰ। ਉਹਨੇ ਵੇਖਿਆ ਅਹ, ਗੱਡੀ ਦੇ ਵਿੱਚ ਪਸ਼ੂ ਲੱਦੇ ਹੋਏ ਹੈਗੇ ਆ?
ਹਾਂ, ਵੀਡੀਓ ਵੇਖੀ ਵਿੱਚ ਲੱਦ ਕੇ ਲਈ ਜਾਂਦੇ।
ਇਹ ਕਿਹੜੇ ਪਾਸੇ ਜਾ ਰਹੀ ਗੱਡੀ ਫਿਰ?
ਇਹ ਐ ਲੈ ਗਏ Ladhuka ਮੰਡੀ ਵਾਲੀ ਸਾਈਡ, ਆਪਣੇ ਨੋਰੇ ਕੋਲ ਲੱਦ ਕੇ ਤੇ ਅੱਗੇ ਨੂੰ ਗਏ ਨੇ, ਪਤਾ ਨਹੀਂ ਕਿੱਧਰ।
ਕਿੰਨੇ ਮਿੰਟਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਇਹ ਦੋ ਵਜੇ ਕੇ ਹੁਣ ਜਿਹੜੀ ਵੀਡੀਓ ਵੇਖੀ ਏ, ਦੋ ਵੱਜ ਕੇ ਬਾਰਾਂ ਮਿੰਟ ਤੇ ਆਏ ਨੇ ਤੇ ਬਾਈ ਮਿੰਟਾਂ ਨੇ ਇਹਨੇ ਵਿੱਚ ਵੀ ਲੱਦ ਲਈ ਬਾਈ ਤੇ ਕੱਟੀ।
ਪਹਿਲੇ ਵੀ ਇੱਥੇ ਚੋਰੀ ਦੀਆਂ ਹੋਰ ਵਾਰਦਾਤਾਂ ਹੁੰਦੀਆਂ ਨੇ?
ਨਹੀਂ, ਪਹਿਲਾਂ ਆਪਣੀ ਕੋਈ ਚੋਰੀ ਨਹੀਂ ਹੋਈ ਇੱਥੇ ਅੱਜ ਤੱਕ।
ਕਿਸੇ ਹੋਰ ਦੀ ਪਸ਼ੂ ਜਾਂ ਕੋਈ ਹੋਰ ਚੋਰੀ ਦੀਆਂ ਵਾਰਦਾਤਾਂ?
ਪਿੰਡਾਂ ਤਰੋਬੜੀ ਹੋਈ ਹੈ, ਫਤਿਹਗੜ੍ਹ ਹੋਈ ਹੈ।
ਉਧਰ ਨਹੀਂ, ਆਪਣੇ ਇੱਥੇ ਤੇ ਆਪਣੇ ਅਜੇ ਪਹਿਲੀ ਵਾਰੀ ਹੋਈ।
ਪਹਿਲੀ ਵਾਰੀ।
ਅੱਗੇ ਛੋਟੀ ਮੋਟੀ ਹੋ ਜਾਂਦੀ ਚੋਰੀ, ਜਿਵੇਂ ਕੋਈ ਉਧਰ ਨੋਰੇ 'ਚ ਪਏ ਹੁੰਦੇ ਨੇ, ਕੋਈ ਸੰਗਲ ਵਗੈਰਾ, ਫੱਟੀ ਟਰੈਕਟਰ ਦੀ, ਹੁੱਕ ਲੈ ਗਈ ਟਰਾਲੀ ਦੀ, ਇਹੋ ਜਿਹੀ ਚੋਰੀ ਹੋ ਜਾਂਦੀਆਂ ਨੇ ਜੀ।
ਪਸ਼ੂ ਦੀ ਚੋਰੀ ਤੁਹਾਡੀ ਪਹਿਲੀ ਵਾਰੀ ਹੋਈ ਹੈ।
ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ ਆ ਵੀ ਸਾਨੂੰ ਇੰਨੇ ਮਿਹਨਤ ਨਾਲ ਮੱਝ ਪਾਲੀ ਸੀ, ਵਧੀਆ ਘਰ ਦੀ ਮੱਝ ਹੈਗੀ, ਮਿਲ ਜਾਏ ਸਾਨੂੰ।
ਹੂੰ। ਜਿਹੜੇ ਦੋਵੇਂ ਪਸ਼ੂ ਚੋਰੀ ਹੋਏ ਨੇ, ਕਿੰਨੇ ਕੁ ਦੇ ਹੋਣਗੇ?
ਇਹ ਹੋਣਗੇ ਡੇਢ ਕੁ ਲੱਖ ਦੇ।
ਡੇਢ ਲੱਖ ਦੇ।
ਹਾਂਜੀ, ਮੱਝ ਸੂਣ ਔਰ ਸੂਣ ਵਾਲੀ ਮੱਝ ਸੀ, ਲਗਭਗ ਡੇਢ ਕੁ ਮਹੀਨਾ ਪਿਆ ਸੂਣ ਦਾ।
ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਆਸ਼ੀਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਨਾਲ ਹੀ ਘਰ ਇੱਥੇ।
Mandi Laduka.
ਹਾਂਜੀ ਹਾਂਜੀ।